ਏਂਜਲ ਫਾਰਮ ਦੀ ਸਵੇਰ। ਆ ਵਧੀਆ ਘਰ ਜਾ, ਜਿੱਥੇ ਮਰਜ਼ੀ ਲੈ ਜਾਓ ਹਨਾ ਚੱਕ ਕੇ ਇਹਨੂੰ। ਪਾ ਕੇ ਟਰੈਕਟਰ ਮਗਰ। कैसे पार करते हो तुम?
ਉਹ ਤਾਂ ਬੜੀ।
ਹੈਂ? ਕੰਮਣ ਜੇ ਤਾਂ ਲੱਗ ਗਈ। ਚੱਲ ਚੱਲ, ਹਜੇ ਤਾਂ ਆਹ ਇੱਕ ਆਹ ਆਬਸਟੈਕਲ ਪਿਆ ਇੱਧਰ। ਆਹ ਤਾਂ ਸੌਖਾ ਹੀ ਲੱਗਦਾ ਮੈਨੂੰ।
ਠੀਕ ਆ।
ਹੈਂ? ਚੱਲ ਚੱਲ ਚੱਲ।
ਗਿਆ। ਪੈਰ ਲਾ ਲਿਆ, ਰੀਸਟਾਰਟ ਕਰਨਾ ਪਊ ਜਿੱਥੋਂ ਕਰਿਆ।
ਨਹੀਂ ਲੱਗਿਆ ਪੈਰ।
ਜੇ ਪੈਰ ਲਾ ਲਿਆ, ਐਂ ਕਿਹਾ, ਜੇ ਲਾ ਲਿਆ। ਉੱਥੇ ਹੀ ਆਉਣਾ ਪਊ ਵਾਪਸ ਜਿੱਥੋਂ ਤੂੰ ਸਟਾਰਟ ਕੀਤੇ।
ਆ ਜਾ, ਅਗਲੇ ਤੇ।
ਮੰਮੀ, ਆ ਕੀ ਹੋ ਗਿਆ?
ਮੰਮੀ, ਆ ਕੀ ਹੋ
ਫਿਰ ਤੂੰ ਕੀ ਪਹਾੜ ਤੇ ਆ, ਦੱਸ? 2 ਇੰਚ ਤਾਂ ਉੱਚਾ ਹੈ।
ਨਹੀਂ ਟੁੱਟਦਾ, ਨਹੀਂ ਟੁੱਟਦਾ। ਆ ਜਾ। ਚੱਲ, ਚੱਲ, ਚੱਲ। ਇੱਕ ਪੈਰ ਅੱਗੇ, ਇੱਕ ਪਿੱਛੇ ਰੱਖਿਆ ਕਰ, ਹਾਂ।
ਐਂ ਤਾਂ ਫਿਰ।
ਹਾਂ, ਹਾਂ, ਇੱਥੇ ਰੱਖ ਲੈ, ਹਾਂ। ਚੱਲ। ਚੱਲ, ਚੱਲ।
ਫਸ ਗਈ ਬਾਹਰ ਫਿਰ।
ਚੱਲ, ਚੱਲ।
ਚੱਲ, ਉੱਤੀ ਝੁੱਲੀ ਜਾਂਦੀ। ਚੱਪਲਾਂ ਲਾਹ ਦੇ।
ਚੱਲ, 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 ਜਲਦੀ ਕਰ।
ਆ ਜਾ। ਨੂਰ, ਚੈਲੰਜ ਤੇਰਾ ਥੋੜਾ ਜਿਹਾ ਰਹਿ ਗਿਆ ਬਸ। ਆ ਜਾ, ਤੂੰ ਹਿੱਲ ਪਾ।
ਉੱਥੇ ਹੀ ਖੜੀ ਆ, ਅੱਧਾ ਘੰਟਾ ਹੋ ਗਿਆ।
ਆ ਜਾ, ਆ ਜਾ।
ਆ ਤਾਂ ਟੇਢਾ ਗਾ ਬਈ।
ਕੋਈ ਨਾ, ਇੱਧਰ ਕਰ ਲਾ ਪੈਰ ਫਿਰ।
ਭਰਿੰਡ ਆ ਗਈ।
ਕੁਛ ਨਹੀਂ ਹੁੰਦਾ।
ਉਹ ਇੱਕ ਟਾਇਰ ਤੇ ਬਹਿਣਾ ਸਾਰੀ ਉਮਰ।
ਏ, ਏ, ਏ। ਕਰ ਗਈ।
ਚੱਲ।
ਕਰ ਗਈ, ਕਰ ਗਈ। ਚੱਲ, ਚੱਲ, ਚੱਲ। ਏ, ਏ।
ਚੱਲ ਜਾ।
Very good. ਮੈਨੂੰ ਵੀ ਦੇ ਦੇ।
ਦੁਬਾਰਾ ਰੀਸਟਾਰਟ ਕਰਨਾ ਜਿੱਥੇ ਪੈਰ ਲੱਗ ਗਿਆ ਥੱਲੇ। ਚੱਲ, ਚੱਲ ਹੁਣ ਕੁਝ ਹੀ।
ਓ, ਆਹ ਕੀ ਹੋ ਗਿਆ?
ਗਾਹਾਂ ਵਾਲਾ ਤਾਂ ਫੜ ਲਾ ਉਹਨੂੰ। ਚੱਲ। ਨੂਰ ਆ ਜਾ। ਆ ਜਾ, ਆ ਜਾ, ਆ ਜਾ। ਉਹ ਥੱਲੇ ਲੱਗੀ ਜਾਂਦੇ ਆ। ਥੱਲੇ ਲੱਗੀ ਜਾਂਦੇ ਆ।
ਕੀ?
ਪੈਰ ਨੂੰ। ਚੱਲ। ਚਲਾਉਣ ਦਾ ਚੈਲੰਜ ਵੀ ਹੁੰਦਾ ਏ।
1, 2, 3।
ਚੱਲ, ਚੱਲ, ਚੱਲ। ਆਏ ਹਾਏ, ਨੂਰ, ਲੰਬੀਆਂ ਲੱਤਾਂ ਨਾਲ।
ਪਰਾਂ, ਪਰਾਂ, ਵਿਚਾਲੇ, ਵਿਚਾਲੇ ਰਹੋ, ਉਰਲੇ ਪਾਸੇ ਨਾ ਆਉਣੇ ਗਏ ਨੇ।
ਜੇ ਰੱਸੀਆਂ ਟੁੱਟ ਗਈਆਂ?
ਫਿਰ ਥੱਲੇ ਡਿੱਗ ਪੈਣਗੇ ਤਾਂ ਉੱਠ ਖੜੀ, ਫਿਰ ਉੱਠ ਕੇ।
ਪਿੱਛੇ ਝਾਕ ਹੋਈ ਕੀ ਆ?
ਇੱਥੋਂ ਡਰ ਜਿਹਾ ਲੱਗਦਾ। ਚੱਲ, ਚੱਲ, ਕਮ ਔਨ ਨੂਰ।
ਆ ਜਾ ਆ ਜਾ ਆ ਜਾ ਆ ਜਾ ਖੁਸ਼ੀ, ਆ ਜਾ ਆ ਜਾ।
ਖੁਸ਼ੀ ਪਿੱਛੇ ਰਹੀ ਤੂੰ।
ਮੈਨੂੰ ਡਰ ਜਿਹਾ ਲੱਗਦਾ। ਮੰਮੀ,
ਆ ਜਾ, ਕੁਛ ਨਹੀਂ ਹੁੰਦਾ, ਇਹਦੇ ਵਿੱਚ ਜੇ ਨਿਕਲਦੇ ਤੂੰ।
ਮੰਮੀ,
ਆ ਜਾ ਆ ਜਾ। ਮੰਮੀ ਕੀ ਕਰੇ ਹੁਣ ਮੰਮੀ?
ਹੁਣ ਤਾਂ ਟੀਸੀਆਂ ਤੇ ਚੜ ਗਈ।
ਆ ਜਾ, ਪੁੱਠੀ ਹੋ ਜਾ, ਪੁੱਠੀ।
ਪੁੱਠੀ ਹੋ ਕੇ ਉਤਰਾ, ਪੁੱਠੀ ਹੋ ਕੇ ਉਤਰਾ ਪਰ।
ਪੁੱਠੀ ਹੋ ਜਾ, ਸਿੱਧੀ ਜਾਊਂਗੀ, ਸਿੱਧੀ ਸੌਖਾ।
ਆ ਜਾ, ਪੁੱਠੀ ਹੋ ਜਾ। ਆ ਜਾ ਚੰਗਾ।
ਲੇਟ ਲੇਟ ਕੇ ਜਾਊਂ।
ਆ ਜਾ ਆ ਜਾ। ਆ ਗਈ ਖੁਸ਼ੀ, ਬਰਾਬਰ ਹੀ ਆ ਚੰਗਾ।
ਖੁਸ਼ੀ ਆ ਗਈ, ਖੁਸ਼ੀ, ਖੁਸ਼ੀ, ਕਮਾਨ, ਤੂੰ ਸਹੀ ਉਤਰ ਰਿਹਾ। ਦੰਦੀ ਵੱਢਦੀ ਦੇਖੀ ਉਹਦੇ।
ਚੱਲ ਚੱਲ ਚੱਲ। ਹਾਏ, ਆਹ ਟੁੱਟ ਗਿਆ, ਕੁਛ ਨਹੀਂ ਹੁੰਦਾ।
ਖੁਸ਼ੀ ਆ ਗਈ, ਆ ਗਈ ਨੂਰ, ਖੁਸ਼ੀ ਆ ਗਈ ਮੂਹਰੇ।
ਆ ਗਈ, ਆ ਗਈ।
ਆ ਗਈ, ਆ ਗਈ।
ਆ ਗਈ।
ਇੱਕ ਹੋਰ ਨੂਰ, ਬਸ ਥੋੜੇ ਸਕਿੰਟ।
ਖੁਸ਼ੀ ਨਾਲ।
1 2 3, ਚਲੋ।
ਚੱਲ, ਹੱਥ ਪਾ ਕੇ ਰੱਖਿਓ।
ਛੱਡਣਾ ਨਹੀਂ ਹੱਥ। ਆਰਾਮ ਦੇ ਨਾਲ ਨੂਰ, ਉੱਤੇ ਬਹਿ ਕੇ ਪੁੱਤ, ਫਿਰ ਗਾਹ ਹੱਥ ਪੈਰ ਰੱਖ ਤੇ।
ਨਾ ਨਾ, ਬਸ ਬਸ।
ਹਾਂ, ਚੱਲ ਚਲੋ।
ਉੱਪਰ ਨਹੀਂ ਚੜਨਾ।
ਨਾਲ ਕੁਛ ਨਹੀਂ ਹੁੰਦਾ।
ਨਹੀਂ ਡੈਡੀ, ਆਏ।
ਚੱਲ ਚੱਲ ਚੱਲ, ਪਰਲੇ ਪਾਸੇ ਚਲੋ, ਚਲੋ ਚਲੋ, ਪਰਲੇ ਪਾਸੇ ਚਲੋ, ਚਲੋ ਪਰਲੇ ਪਾਸੇ। ਹੱਥ ਪਾ ਕੇ ਰੱਖੀ ਬਸ।
ਮੰਮੀ,
ਮੰਮੀ ਉੱਥੇ ਜਾ ਕੇ ਮੰਮੀ ਯਾਦ ਆ ਜਾਂਦੀ। ਉਹ ਗਈ ਖੁਸ਼ੀ ਤਾਂ।
ਆਇਆ।
ਆ ਜਾ, ਪੈਰ ਰੱਖ, ਘੁੰਮ ਜਾ ਬਸ।
ਪੈਰ ਰੱਖ। ਖੁਸ਼ੀ, ਪਲੀਜ਼ ਹੈਲਪ ਮੀ।
ਖੁਸ਼ੀ ਕਿੱਧਰੋਂ ਹੈਲਪ ਕਰ ਦੂੰ ਤੇਰੀ?
ਆਇਆ।
ਠੀਕ ਹੈ, ਠੀਕ ਹੈ, ਠੀਕ ਹੈ। ਹੱਥ ਪਾ ਕੇ ਰੱਖਣਾ, ਹੱਥ ਨਹੀਂ ਛੱਡਣੇ ਬਸ।
ਮੰਮੀ, ਖੁਸ਼ੀ ਆਇਆ ਆਇਆ ਆਇਆ।
ਇਹ ਤੇ ਜਾਣ ਕੇ ਕਰਦੇ ਖੁਸ਼ੀ, ਤੈਨੂੰ ਹਰਾਉਣ ਦੀ ਮਾਰੀ ਕਰਦੀ ਆ ਉਹ।
ਆ ਟੁੱਟਿਆ ਪਿਆ ਵਿੱਚ ਲੈ।
ਕੁਛ ਨਹੀਂ ਹੁੰਦਾ।
ਮੈਨੂੰ ਤਾਂ ਸਾਈਡ ਤੇ ਉਧਰ ਖੁਸ਼ੀ ਵੀ ਆ ਰਹੀ ਹੈ, ਇਹ ਆ ਰਹੀ ਹੈ ਖੁਸ਼ੀ।
ਐ ਚਲਾਉਣ ਚ ਬਾਹਲਾ ਮਜ਼ਾ ਆਉਂਦਾ। ਮੰਮੀ, ਆ ਟੁੱਟ ਗਿਆ।
ਫੇਰ ਮੰਮੀ ਆ ਟੁੱਟ ਗਿਆ।
ਮੰਮੀ ਪੱਲੇਦਾਰ ਆ ਤੇ ਮੰਮੀ ਨੂੰ ਕੋਈ ਬਾਰਦਾਨਾ ਚਲਾਉਂਦੀ ਨੇ, ਇਹ ਬੰਨ ਦੂ ਇਹਨੂੰ।
ਤੇ ਮੈਂ ਸਾਹ ਲੈ ਲਈ।
ਚੱਲ ਚੱਲ, ਆ ਗਈ ਖੁਸ਼ੀ ਤਾਂ।
ਸਾਹ ਲੈ ਲਈ ਕਿ ਮੈਂ ਫੜ ਜਾਏਗੀ।
ਉਹਨਾਂ ਨੂੰ ਉਹ ਜਿੱਤ ਜੋ ਪਾਰ ਕਰਨਾ, ਜਿਹੜਾ ਪਹਿਲਾਂ ਪਾਰ ਕਰ ਗਿਆ ਉਹ ਜਿੱਤ ਗਿਆ।
ਖਤਰੋਂ ਕੇ ਖਿਲਾੜੀ।
ਸਹੀ ਤਰ੍ਹਾਂ ਇਹ
ਬਸ।
ਇੱਕ ਸਾਈਡ ਤੋਂ ਲੰਘ ਜਾਓ ਨਾ।
2 ਮਿੰਟ ਖੜ ਜਾ, 2 ਮਿੰਟ ਖੜ ਜਾ, ਸਾਹ ਲੈ ਲਿਆ।
ਇੱਧਰ ਪਾਸੇ ਹੋ। ਲੈ, ਸਾਹ ਲੈਂਦੇ ਲੈਂਦੇ ਮੈਨੂੰ ਹਰਾ ਦੇਂਗੀ, ਪਾਸੇ ਹੋ। ਚੱਲ ਖੁਸ਼ੀ ਚੱਲ, ਆ ਕੰਪੀਟੀਸ਼ਨ ਤੂੰ ਜਿੱਤਣਾ। ਚੱਲ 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 ਚੱਲ।
ਲੈ ਵੀ, ਗਲਤ ਗੱਲ ਹੈ ਤਾਂ।
ਗਲਤ ਗੱਲ ਕਿਉਂ ਹੈ ਦੱਸ?
ਚੱਲ ਖੁਸ਼ੀ, ਚੱਲ ਚੱਲ।
ਚੱਲ ਚੱਲ ਖੁਸ਼ੀ। ਇਹ ਨੂਰ ਫਿਰਦੀ ਆ।
ਜੱਫੀ ਪੈ ਗਈ ਇਹ।
ਯੇ।
ਖੁਸ਼ੀ ਜਿੱਤ ਗਈ।
ਖੜੇ ਤਾਂ ਹੋ ਜਾ, ਪੈ ਗਏ।
ਚੱਲ ਨੂਰ, ਤੇਰੀ ਵਾਰੀ ਆ ਹੁਣ। ਨਾਦਰ, ਬਹਿ ਜਾ, ਦੀਦੀ ਕੋਲੇ ਬਹਿ ਜਾ, ਉਧਰ ਉਧਰ।
ਨਦਰ, ਇੱਧਰ ਆਇਆ ਆਇਆ।
ਚੱਲ।
ਉਹ ਤੁਸੀਂ ਵੀ ਖੜੇ ਹੋ, ਤੁਸੀਂ ਵੀ ਖੜੇ ਹੋ।
ਪੈ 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 ਪੈ।
ਉਹਨੂੰ ਖੜਾ ਤਾਂ ਹੋ ਜਾਂਦੇ ਕੁਝ।
ਨਹੀਂ ਡਿੱਗਦਾ, ਨਹੀਂ ਡਿੱਗਦਾ।
ਨਦਰ।
ਆਈ ਕਰ ਦੋ ਡੈਡੀ ਨੂੰ।
ਬਾਏ। ਬਾਏ।
ਬਾਏ ਕਰ ਦੋ, ਬਾਏ ਬਾਏ ਕਰ।
Bye daddy.
Bye.
ਕਰਿਓ ਮੈਂ ਤੇਜ਼ ਕਰਿਓ।
ਜਾ ਦੁਬਾਰਾ ਇੱਕ ਸਲਾਈਡ ਕਰ ਲਾ ਹੁਣ, ਇੱਕ ਸਲਾਈਡ ਕਰ ਲਾ।
ਸਲਾਈਡ ਕਰ ਲੈ ਉਧਰ ਦੀ, ਉਧਰ ਦੀ।
ਉਧਰ ਦੀ ਨਜ਼ਰ।
ਨਹੀਂ ਨਹੀਂ, ਉਧਰ ਦੀ, ਪਿੱਛੇ ਦੀ ਆ ਕੇ। ਆਈ ਨਹੀਂ ਹੁੰਦਾ।
ਨਜ਼ਰ ਪਾਸੇ ਹੋਈ।
ਚੱਲ ਚੱਲ, ਕਰ ਲੈ ਇੱਕ।
ਆਏ ਔਰ ਅੱਖਾਂ ਜਿਹੀਆਂ ਕਰ।
ਦੇਸੀ ਜੇ ਗੀਤ ਦਾ ਟਰੈਪ ਦੀ ਬੀਟ ਆ, ਸਿਰ ਕੱਢ ਗੱਜਦੇ ਸਪੀਕਰਾਂ 'ਚ ਵੱਜਦੇ ਬਰਾਊਨ ਮੁੰਡੇ।
ਪਹੁੰਚ ਚੁੱਕੇ ਹਾਂ ਲੈਂਡ ਆਫ ਪਾਂਡਵਸ।
ਪਾਂਡਵ।
ਫੋਰਡਾਂ ਤੋਂ ਜੀ ਕਲਾਸ, ਪਾਨਾਂ ਤੋਂ ਮੋਟੇ ਸਟੈਕ ਕਰਦੇ ਮੈਂ ਫੇਮ ਲੈਕ।
ਪਾਂਡਵ ਇੱਥੇ ਰਹਿੰਦੇ ਸੀ ਫਿਰ।
ਬਰਾਊਨ ਬਰਾਊਨ ਮੁੰਡੇ, ਬਰਾਊਨ ਮੁੰਡੇ।
ਲੈਂਡ ਆਫ ਪਾਂਡਵ।
ਤੇ ਬੀਚ ਹੱਥਾਂ 'ਚ ਰੀਚ, ਬੁੱਢੇ ਹੋਇਆਂ ਨੂੰ ਕਈ ਕੁਝ ਕੀਤਾ।
ਪਰੌਂਠੇ, ਪਰੌਂਠੇ, ਪਰੌਂਠੇ। ਨੰਨੂ, ਕਿਵੇਂ ਹੈ?
ਡੰਡ ਕਰ, ਡੰਡ ਕਰ।
ਠੀਕ ਹੈ?
ਲਾਈਕ ਵਧੀਆ ਕਹਿੰਦਾ।
ਕਿਵੇਂ? ਲਾਈਕ ਕਰ ਦੋ, ਕਿਵੇਂ?
ਲਾਈਕ ਕਰ ਦੋ, ਲਾਈਕ।
ਡਨ ਕਰ ਦੋ। ਕਿਹੜੀ ਚਾਕਲੇਟ? ਇੱਕੋ ਹੀ ਫਲੇਵਰ ਹੁੰਦਾ ਇਹਨਾਂ ਕੋਲੇ। ਛੋਟੇ ਹੁੰਦੇ ਖਾਂਦੇ ਸੀ ਕੁੱਪੇ ਵਾਲੀ ਬਈ ਆਈਸਕ੍ਰੀਮ, ਅੱਜ ਖਾਂਦੇ। ਪਹਿਲਾਂ ਤਾਂ ਕਾਗਜ਼ ਦੇ ਧਰ ਕੇ ਵੀ ਦੇ ਦਿੰਦੇ ਹੁੰਦੇ ਸੀ, ਹਨਾ? ਕਾਗਜ਼ ਦੇ ਧਰ ਕੇ ਵੀ ਦੇ ਦਿੰਦੇ ਸੀ ਪਹਿਲਾਂ ਤਾਂ।
ਤੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਵੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲ ਨੀ, ਰੱਖੀਏ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਵੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲ ਨੀ, ਰੱਖੀਏ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਰੋਂਗ ਸਾਈਡ ਕਦੇ ਕਰੀਏ ਨਾ ਓਵਰਟੇਕ, ਰੋਂਗ ਸਾਈਡ ਕਦੇ ਕਰੀਏ ਨਾ ਓਵਰਟੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰਦੇ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰਦੇ ਬਰੇਕ।
ਕੈਟਰੀਨਾ ਕੈਫ ਵਾਂਗੂ ਜੱਟੀ ਪੂਰੀ ਲਿੱਟ ਵੇ, ਟਾਈਗਰ ਸ਼ਰਾਫ ਵਾਂਗੂ ਤੂੰ ਵੀ ਜੱਟਾ ਫਿੱਟ ਵੇ। ਥੋੜੀ ਜਿਹੀ ਰੱਖ ਮਜ਼ਬੂਤੀ ਮੁੰਡਿਆ ਵੇ, ਹੱਥਾਂ ਵਿੱਚੋਂ ਤਿਲਕੇ ਪਤੰਗ ਵਰਗੀ। ਜਿੱਦਣ ਦੀ ਮੇਰੀ ਲਾਈਫ ਤੇਰੀ ਲਾਈਫ ਹੋਈ ਆ, ਮੈਨੂੰ ਮੇਰੀ ਲਾਈਫ ਲੱਗਦੀ ਆ ਖੰਡ ਵਰਗੀ। ਜਿੱਦਣ ਦੀ ਮੇਰੀ ਲਾਈਫ ਤੇਰੀ ਲਾਈਫ ਹੋਈ ਆ, ਮੈਨੂੰ ਮੇਰੀ ਲਾਈਫ ਲੱਗ।
ਉਹਨਾਂ ਦੀ ਵੀ ਦਿਖਾ ਸੁਸਤ ਬੰਦੇ ਪਏ ਪਏ ਮਗਰ।
ਨਾ ਸਾਡੀ ਨਾ।
तोड़ा दिल हमारा, ये कहानी फिर से हमको किसके गम ने मारा, ये कहानी।
ਬਹੁਤ ਸੋਹਣਾ। ਹਾਂਜੀ, ਰੂਮ ਲੈ ਲਿਆ ਆਪਾਂ ਫਾਈਨਲੀ ਧਰਮਸ਼ਾਲਾ 'ਚ। 202 ਤੇ 204 ਇਹ ਰੂਮ ਹੈ। ਬਹੁਤ ਸੋਹਣੇ ਰੂਮ ਹੈ, 4 ਸਟਾਰ ਹੋਟਲ। ਆ ਏਸੀ ਕਿਹਨੇ ਚਲਾਇਆ? ਇਹ ਇਹਦੀ ਬਾਲਕਨੀ ਹੈ। ਇਹ ਧਰਮਸ਼ਾਲਾ ਹੈ। ਖਾਸ ਗੱਲ ਇੱਥੇ ਇਹ ਹੈ ਕਿ ਇੱਥੋਂ ਜਿਹੜਾ ਕ੍ਰਿਕਟ ਸਟੇਡੀਅਮ ਆ ਸੀਗਾ, ਆਹ ਕ੍ਰਿਕਟ ਸਟੇਡੀਅਮ ਆ। ਆਹ ਫਲੱਡ ਲਾਈਟਸ ਦੇਖਿਆ ਤੁਸੀਂ। ਥੱਲੇ ਇੱਕ ਇਹਦੇ ਨਦੀ ਜਿਹੀ ਵਹਿੰਦੀ ਥੋੜ੍ਹੀ ਜਿਹੀ। ਇੱਥੇ ਵੀ ਆਵਾਂਗੇ। ਮੈਨੂੰ ਲੱਗੇ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ। ਹਾਂਜੀ, ਭੁੱਖ ਬਹੁਤ ਲੱਗੀ ਸੀ। ਅੱਜ ਇੱਥੇ ਵੀ ਮੇਲਾ ਹੈ, ਜਾਂਦੇ ਹਾਂ ਮੇਲਾ ਦੇਖਣਾ। ਇੱਧਰ ਮੇਲਾ ਉਹ ਸਾਹਮਣੇ ਦੇਖੋ, ਇਹ ਆਹ ਦੇਖੋ, ਆਹ ਦੇਖੋ। ਤੇ ਸੰਜੋਗ ਨਾਲ ਅੱਜ ਬਾਲਿਆਂ ਲਈ ਮੇਲਾ ਪਿੰਡ 'ਚ, ਉਹ ਨਹੀਂ ਦੇਖ ਸਕੇ, ਇੱਥੋਂ ਦਾ ਦੇਖ ਰਿਹਾ ਅੱਜ ਹਿਮਾਚਲ ਦਾ ਮੇਲਾ ਦੇਖਦੇ ਹਾਂ। ਆਰਡਰ ਕੀਤਾ ਸੀ, ਖਵਾਈ ਲੱਗੀ ਹੈ, ਆਮਲੇਟ ਮੰਗਾਇਆ ਭਾਈ। ਆਹ ਸੀ ਮੇਲਾ ਜਿਹੜਾ ਮੈਂ ਦੱਸਦਾ ਤੁਹਾਨੂੰ, ਆਹ ਸੀ ਮੇਲਾ।
ਭਰਿਆ ਪਿਆ। ਹੋਟਲ ਦਾ ਪੈਲਸ। नहीं, अभी नहीं। आपका ब्रेकफास्ट बफे में होता है या ऑर्डर पे होता है? बफे में होता है। ਉਹ ਦੇਖੋ ਕਿੱਡੇ ਕਿੱਡੇ ਪਹਾੜ। ਧਰਮਸ਼ਾਲਾ ਬੜਾ ਸੋਹਣੀ ਜਗ੍ਹਾ ਹੈ। ਜਲੇਬੀਆਂ ਤੇ ਪਕੌੜੇ ਹੈ। ਅੱਜ ਬਾਲਿਆਂ ਵਾਲੀ ਪਿੰਡ ਵਾਲਾ ਮੇਲਾ ਮਿਸ ਕੀਤਾ, ਪਰ ਪਤਾ ਨਹੀਂ ਸੀ ਹਿਮਾਚਲ 'ਚ ਮੇਲਾ ਦੇਖਣਾ ਸੀ। ਅੱਜ ਹਿਮਾਚਲ ਦਾ ਮੇਲਾ ਦੇਖਦੇ ਕਿਹੋ ਜਿਹਾ। ਚਲੋ ਚਲੋ, ਅੱਗੇ ਵਧੋ। ਇੱਕ ਤਾਂ ਇਹ ਮੇਨ ਰੋਡ ਆ, ਭੀੜ ਬਹੁਤ ਇੱਥੇ ਆ। ਇਹ ਤਾਂ ਗਾਰਮੈਂਟਸ ਆ ਨਾ। ਭੇਲਪੁਰੀ, ਇਹ ਉਹ ਗੋਵਿੰਦ ਦਾ ਗਾਣਾ ਜਿਹਾ ਹਨਾ, मैं तो रस्ते से जा रहा था, मैं तो भेलपूरी खा रहा था, तुझको मिर्ची। ਇਹ ਕੀ ਕੀ ਪਾਉਣੇ ਹੁੰਦੇ ਬਾਈ ਇਹ ਚਾਰ ਤੁਸੀਂ? हैं? तुझको मिर्ची लगी तो मैं क्या करूं? ਕੀ ਹੈ ਨੰਦਰ ਇਹ? ਨੰਨੂ, ਕੀ ਹੈ ਪੁੱਤ ਇਹ? ਬਲੈਕ ਹੈ, ਕੀ ਹੈ ਇਹ? ਕੀ ਹੈ ਇਹ? ਹੈਂ? ਗੁੱਡੀ ਹੈ, ਕਿਹੜਾ ਗੁੜੀਆ? ਸਾਡੀ ਹੁਣ ਪਤੌੜ ਬ੍ਰੇਕ ਤੇ ਜਲੇਬੀ ਬ੍ਰੇਕ। ਨੰਨੂ, ਜਲੇਬੀ ਸਵਾਦ ਹੈ ਓਏ ਨੰਨੂ?
ਲਾਈਕ ਕਰ ਦੋ, ਲਾਈਕ।
ਜਲੇਬੀ ਇੱਧਰ ਮੇਰੇ ਨੂੰ ਨਹੀਂ, ਮੇਰੇ ਨੂੰ ਲਾਈਕ ਕਰ।
ਡੈਡੀ ਕਨੀ ਦੇਖ ਕੇ ਲਾਈਕ ਕਰ ਦੋ, ਲਾਈਕ ਕਰ ਦੋ, ਲਾਈਕ।
ਕਿੱਥੋਂ ਬਾਬਾ, ਕਿੱਥੋਂ ਤੁਸੀਂ?
ਕੱਥੂ ਨੰਗਲ।
ਅੱਛਾ, ਕੱਥੂ ਨੰਗਲ ਤੋਂ।
ਧੰਨ ਧੰਨ ਬਾਬਾ ਬੁੱਢਾ ਜੀ।
ਹਾਂਜੀ ਹਾਂਜੀ ਹਾਂਜੀ।
ਅੰਮ੍ਰਿਤਸਰ, ਮਜੀਠਾ ਹਲਕਾ।
ਆਏ ਸਾਲ ਆਉਂਦੇ ਇੱਥੇ?
ਹਰ ਸਾਲ, ਹਰ ਸਾਲ।
ਕਿੰਨਾ ਚਿਰ ਹੋ ਗਿਆ?
ਹੋ ਗਏ 25-30 ਸਾਲ।
ਅੱਛਾ।
ਹਾਥੀ ਰਾਜਾ।
ਬੁੱਧ
ਦੇਖੀ ਜਿਰਾਫ।
ਹੈ। ਜਿਰਾਫ ਕਿੱਥੇ? ਘੋੜਾ ਹੈ ਉਸ ਘੋੜਾ।
ਅਰੇ ਜਿਰਾਫ।
ਉਸ ਘੋੜਾ।
ਨਹੀਂ, ਜਿਰਾਫ।
ਜਿਰਾਫ ਤਾਂ ਹੈ ਹੀ ਨਹੀਂ। ਉਹ ਸੀ, ਉਹ ਜਿਰਾਫ ਹੈਗਾ ਓਏ। ਅੱਛਾ।
ਆਜਾ ਮੋਰ, ਆਜਾ ਮੋਰ।
ਹਾਂ, ਇਹ ਮੋਰ ਹੈ।
ਇਹ ਤਾਂ
ਆ ਗਿਆ ਡੋਗੀ, ਆ ਡੋਗੀ ਬੇਟਾ, ਡੋਗੀ ਬੇਟਾ, ਡੋਗੀ, ਉਹ ਬੇਟਾ ਡੋਗੀ।
ਮੰਮੀ, ਆ ਆ ਆ ਤਾਂ ਤੇਰਾ।
ਮੇਲਾ ਮੇਲਾ ਮੇਲਾ। ਨੂਰ, ਇੱਧਰ ਮੈਚ ਵੀ ਚੱਲਣ ਦਾ।
ਡੈਡੀ ਦਾ ਫੋਨ। ਆਹ ਕੁਰਸੀਆਂ ਵਧੀਆ ਹਨਾ। ਉਹ ਦੇਖੋ ਕਿੰਨੇ ਸੋਹਣੇ ਲੱਗਦੇ ਲਾਈਟਾਂ।
ਕਿਹੜੀਆਂ?
ਉਹ ਵਾਲੀਆਂ ਸਾਹਮਣੇ।
ਆਹ ਮੰਦਰ ਵਾਲੀ।
ਐਂ ਲੱਗਦਾ ਜਿਵੇਂ ਤਾਰੇ ਧਰਤੀ ਤੇ ਉਤਰੇ ਹੁੰਦੇ ਆ।
ਇੱਧਰ ਸਟੇਡੀਅਮ ਹੈ। ਆ ਸੀ ਉਹ ਧਰਮਸ਼ਾਲਾ ਸਟੇਡੀਅਮ ਜਿੱਥੇ ਮੈਚ ਹੁੰਦਾ।
ਬੜਾ ਸੋਹਣਾ ਲੱਗਦਾ।
ਬਹੁਤ ਦੇਖੋ ਲਾ ਗਿਆ।